ਇਹ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ ਕਿਦਾ ਕਾਫੀ ਪੁਰਾਣਾ ਕ੍ਰਿਮੀਨਲ ਰਿਪੋਰਟ ਹੈਗਾ ਜਦੋਂ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਇਸਨੇ ਪੁਲਿਸ ਪਾਰਟਿੰਗ ਤੇ ਫਾਇਰਿੰਗ ਕੀਤੀ ਜਿੰਨੇ ਵੀ ਇਹ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਆ ਇਹਨਾਂ ਦੇ ਜਿਹੜੇ ਐਸੋਸੀਏਟ ਹੈਗੇ ਜਿਨੇ ਜੋ ਕੋਈ ਗੋਲੀ ਵਗੈਰਾ ਚਲਾ ਕੇ ਜਾਂਦਾ ਜਿੱਥੇ ਉਹ ਵੀ ਅਸੀਂ ਕਲ ਅਰੈਸਟ ਕੀਤੇ ਆ ਐਂਡ ਇਹ ਜਿਹੜੀ ਮਹੀਮ ਹੈ ਇੱਕ ਕੰਟੀਨਿਊਸ ਰਹੂਗੀ ਪਿਛਲੇ ਟਾਈਮ ਤੋਂ ਕਾਫੀ ਅਸੀਂ ਇਹ ਜਿਹੜੀ ਇਹਨਾਂ ਤੇ ਨਤ ਪਾਈ ਆ ਜਿਹੜਾ ਇੱਥੇ ਕ੍ਰਿਮੀਨਲ ਗੈਂਗ ਜਿਹੜੇ ਹੁੰਦੇ ਸੀਗੇ ਐਂਡ ਸਾਡਾ ਮੈਸੇਜ ਬਿਲਕੁਲ ਕਲੀਅਰ ਹੈ ਲਾਊਡ ਐਂਡ ਕਲੀਅਰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਕਿਸੇ ਦੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਜਾਂ ਕਿਸੇ ਦੇ ਦਰਵਾਜ਼ੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਕੋਈ ਐਕਸਟਰਸ਼ਨ ਦੀ ਕੋਸ਼ਿਸ਼ ਕਰੂਗਾ ਮੈਸੇਜ ਬਿਲਕੁਲ ਲਾਊਡ ਐਂਡ ਕਲੀਅਰ ਹੈਗਾ ਕਿ ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ ਦੇਖੋ ਜਿਹੜਾ ਕ੍ਰਿਮੀਨਲ ਦੇਗੇਸ ਜਿਹੜਾ ਇੱਕ ਆਪਰੇਸ਼ਨ ਚੱਲ ਰਿਹਾ ਪ੍ਰਹਾਰ ਉਹ ਇੱਕ ਸਾਡੀ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਇਹਦੇ ਕਾਫੀ ਟਾਈਮ ਤੋਂ ਪਿੱਛੇ ਲੱਗੇ ਹੋਏ ਸੀਗੇ ਅੱਜ ਇੱਥੇ ਇਹਨਾਂ ਦਾ ਆਪਸ ਵਿੱਚ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ ਕਿਦਾ ਕਾਫੀ ਪੁਰਾਣਾ ਕ੍ਰਿਮਨਲ ਰਿਕਾਰਡ ਹੈਗਾ ਜਦੋਂ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਇਸਨੇ ਪੁਲਿਸ ਪਾਰਟਿੰਗ ਤੇ ਫਾਇਰਿੰਗ ਕੀਤੀ 3-4 ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਨੂੰ ਇੱਥੇ ਲੱਤੇ ਦੇ ਗੋਲੀ ਲੱਗੀ ਇਹਨੂੰ ਰਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ ਉੱਥੇ ਜ਼ੇਰੇ ਇਲਾਜ ਹੈ ਸਰ ਕੋਨ ਸੀ ਤੇ ਬਾਰੇ ਕੋਈ ਪਿਛੋਕੜ ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ ਐਂਡ 2017 ਮੇ ਕੈਸ਼ ਬੈਂਡ ਲੂਟ ਮਸਲਾ ਹੋਇਆ ਸੀਗਾ ਬਨੂੜ ਚ ਉਹਦੇ ਚ ਵੀ ਇਹ ਮਤਲਬ ਦੋਸ਼ੀ ਸੀਗਾ ਸਰ ਕਿੰਨੇ ਕੇ ਮਾਮਲੇ ਦਰਜ ਹੋਏਗਾ ਇੱਕ ਨਿਰਦੇਸ਼ ਦਿੱਤੇ ਗਿਆ ਜਿਹੜਾ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਉਹਦੇ ਤਹਿਤ ਪਟਿਆਲਾ ਪੁਲਿਸ ਵੱਲੋਂ ਕੀ ਹੋਰ ਕਾਰਵਾਈ ਕੀਤੀ ਦੇਖੋ ਬਿਲਕੁਲ ਕਲੀਅਰ ਆਏਗਾ ਡੀਜੀ ਸਾਹਿਬ ਵੱਲੋਂ ਜਿਹੜਾ ਮਿਸ਼ਨ ਪ੍ਰਹਾਰ ਚਲਾਇਆ ਗਿਆ ਉਹਦੇ ਤਹਿਤ ਅਸੀਂ ਕੱਲ ਪੂਰੀ ਰੇਂਜ ਚ 126 ਬੰਦੇ ਰੈਸਟ ਕੀਤੇ ਹੈ ਕੱਲੇ ਪਟਿਆਲਾ ਚ ਅਸੀਂ 60 ਬੰਦੇ ਤੋਂ ਵੱਧ ਅਸੀਂ ਰੈਸਟ ਕੀਤੇ ਹੈ ਜਿੰਨੇ ਵੀ ਇਹ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਆ ਇਹਨਾਂ ਦੇ ਜਿਹੜੇ ਐਸੋਸੀਏਟ ਹੈਗੇ ਜਿਨੇ ਜੋ ਕੋਈ ਗੋਲੀ ਵਗੈਰਾ ਚਲਾ ਕੇ ਜਾਂਦਾ ਜਿੱਥੇ ਉਹ ਵੀ ਅਸੀਂ ਕੱਲ ਅਰੈਸਟ ਕੀਤੇ ਐ ਐਂਡ ਇਹ ਜਿਹੜੀ ਮੁਹੀਮ ਹੈ ਇਹ ਕੰਟੀਨਿਊਸ ਰਹੂਗੀ ਐਂਡ ਫਰਦਰ ਵੀ ਤੁਸੀਂ ਇਹੋ ਜਿਹਾ ਐਕਸ਼ਨ ਦੇਖਣ ਨੂੰ ਤੁਹਾਨੂੰ ਮਿਲਣਾ ਹਰਜਿੰਦਰ ਸਿੰਘ ਦੇ ਕੋਲੋਂ ਕੀ ਕੁਝ ਗ੍ਰਾਮਤ ਮੌਕੇ ਤੇ ਹੋਇਆ ਹਰਜਿੰਦਰ ਕੋਲੇ ਇੱਕ ਬਰੇਟਾ ਪਿਸਟਲ ਸੀਗਾ ਸਫਸਟੀਕੇਟਿਡ ਵੈਪਨ ਹੈ ਉਹ ਰਿਕਵਰ ਹੋਇਆ ਐਂਡ ਬਾਕੀ ਅਸੀਂ ਕਿਉਂਕਿ ਪੁਸ਼ਟਾਸ ਨਹੀਂ ਕਰ ਪਾਏ ਹਸਪੀਟਲ ਹੈਗਾ ਉਸ ਤੋਂ ਬਾਅਦ ਜੋ ਵੀ ਪੁਸ਼ਟਾਸ ਮੇ ਸਾਹਮਣੇ ਆਊਗਾ ਜਿਹੜੇ ਉੱਥੇ ਕਿਉਂ ਰਹੀ ਸੀ ਨਹੀਂ ਇਹ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਡ ਸੀਗਾ ਇਸ ਏਰੀਆ ਚ ਮੋਹਾਲੀ ਵੀ ਦੇ ਖਿਲਾਫ ਐਫ ਆਈ ਆ ਨਹੀਂ ਇਹ ਵੈਪਨ ਫੋਰਨ ਮੇਡ ਵੈਪਨ ਹੈਗਾ ਬਰੇਟਾ ਪਿਸਟਲ ਹੈਗਾ ਸਰ ਗਨਸਰ ਰੱਖਿਆ ਉਹਨਾਂ ਦਾ ਕੀ ਨਾਮ ਤਨਤ ਕੀ ਹੈ ਜੀ ਪੂਰੇ ਰੀਜ ਦੇ ਵਿੱਚ ਤੁਹਾਡੇ ਨਹੀਂ ਸਾਡੀ ਰੇਂਜ ਚ ਪੂਰਾ ਜਿਹੜੀ ਪੁਲਿਸ ਦਾ ਮੋਰਲ ਬਹੁਤ ਹਾਈ ਹੈ ਤੁਸੀਂ ਦੇਖਿਆ ਹੋਣਾ ਸੀ ਪਿਛਲੇ ਟਾਈਮ ਤੋਂ ਕਾਫੀ ਅਸੀਂ ਇਹ ਜਿਹੜੀ ਇਹਨਾਂ ਤੇ ਨਤ ਪਾਈ ਹੈ ਜਿਹੜਾ ਇੱਥੇ ਕ੍ਰਿਮੀਨਲ ਗੈਂਗ ਜਿਹੜੇ ਹੁੰਦੇ ਸੀਗੇ ਐਂਡ ਸਾਡਾ ਮੈਸੇਜ ਬਿਲਕੁਲ ਕਲੀਅਰ ਹੈ ਲਾਊਡ ਐਂਡ ਕਲੀਅਰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਕਿਸੇ ਦੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਜਾਂ ਕਿਸੇ ਦੇ ਦਰਵਾਜ਼ੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਕੋਈ ਐਕਸਟਰਸ਼ਨ ਦੀ ਕੋਸ਼ਿਸ਼ ਕਰੂਗਾ ਮੈਸੇਜ ਬਿਲਕੁਲ ਲਾਊਡ ਐਂਡ ਕਲੀਅਰ ਹੈਗਾ ਕਿ ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ ਐਂਡ ਅਸੀਂ ਫਿਰ ਵੀ ਰਿਕਵੈਸਟ ਕਰਦੇ ਹਾਂ ਯੂਥ ਨੂੰ ਜਿਹੜਾ ਕੋਈ ਇਹਨਾਂ ਨੂੰ ਜਿਹੜਾ ਇਹ ਬਲਾਫ ਰਸਲਾ ਕੇ ਆਪਣੇ ਨਾਲ ਲੈ ਲੈਂਦੇ 5-7000 ਦੇ ਚੱਕਰ 'ਚ ਇਹਨਾਂ ਦੇ ਚੱਕਰ 'ਚ ਨਾ ਆਏ ਜੇ ਉਹਨਾਂ ਨੂੰ ਕੋਈ ਸੁਧਰਨ ਦਾ ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਅਸੀਂ ਉਹਨਾਂ ਨੂੰ ਸਹੀ ਰਸਤਾ ਉਕਰ ਦੇਣਾ ਬਾਹਰ ਗੈਂਗਸਟਰ ਬੈਠਿਆ ਜਿਨ੍ਹਾਂ ਦੀ ਸ਼ੈਅ ਤੇ ਤਮ ਹੁੰਦਾ ਉਹਨਾਂ ਦਾ ਦੇਖੋ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਾਹਰ ਬੈਠੇ ਹੋ ਤਾਂ ਸੇਫ ਹੋ ਤੇ ਜੇ ਤੁਸੀਂ ਕਿਸੇ ਦੀ ਸ਼ਰੀਫ ਆਦਮੀ ਆ ਉਹਦੀ ਫੈਮਿਲੀ ਨੂੰ ਤੰਗ ਕਰੋਗੇ ਤੇ ਫੈਮਿਲੀ ਤੁਹਾਡੀ ਵੀ ਇੱਥੇ ਰਹਿੰਦੀ ਹੈ ਇਹ ਮੈਸੇਜ ਬਿਲਕੁਲ ਕਲੀਅਰ ਹੈ ਅਸੀਂ ਬਿਲਕੁਲ ਨਹੀਂ ਬਖਸਾਂਗੇ ਕਿਸੇ ਨੂੰ ਇਹ ਜੈਪਾਲ ਬੁੱਲਰ ਦੇ ਸੀਗਾ ਜਿਹੜਾ ਕੈਸ਼ ਮੈਨ ਲੂਟ ਹੋਏ ਸੀਗੇ ਪੁਰਾਣਾ ਉਸ ਮਸਲੇ 'ਚ ਵੀ ਲੋਟਿੰਦਾ ਸੀ ਮਤਲਬ ਸੀਗਾ ਦੋਸੀ ਸੀਗਾ ਇਹ ਹਾਂ ਇਸਕੇ ਇਸਕਾ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ 302 307 ਰੋਬਰੀ ਦੇ ਦੇ ਖਿਲਾਫ ਐਫ ਆਈ ਆਰ ਥੈਂਕ ਯੂ ਸੋ ਮਚ